ਸ਼ਿਵ ਸੈਨਾ ਹਿੰਦੁਸਤਾਨ ਦੇ ਪੰਜਾਬ ਯੂਥ ਚੇਅਰਮੈਨ ਸ਼੍ਰੀ ਰੋਹਿਤ ਅਬਰੋਲ ਅੱਜ ਆਪਣੇ ਸਾਥੀਆਂ ਦੇ ਨਾਲ ਗੁਰਦਾਸਪੁਰ ਵਿਖੇ ਏਡੀਸੀ ਦਫ਼ਤਰ ਪਹੁੰਚੇ। ਇਸ ਮੌਕੇ ਤੇ ਗੱਲਬਾਤ ਦੌਰਾਨ ਚੇਅਰਮੈਨ ਰੋਹਿਤ ਅਬਰੋਲ ਨੇ ਕਿਹਾ ਕਿ ਉਹ ਅੱਜ ਆਪਣੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਏਡੀਸੀ ਸੁਭਾਸ਼ ਚੰਦਰ ਦਾ ਵਿਸ਼ੇਸ਼ ਸਨਮਾਨ ਕਰਨ ਲਈ ਆਏ ਹਨ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਚੇਅਰਮੈਨ ਰੋਹਿਤ ਅਬਰੋਲ ਦੇ ਨਾਲ ਸ਼ਿਵ ਸੈਨਾ ਹਿੰਦੁਸਤਾਨ ਦੇ ਵੱਖ-ਵੱਖ ਅਹੁਦੇਦਾਰ ਤੇ ਨੌਜਵਾਨ ਹਾਜ਼ਰ ਸਨ। ਗੱਲਬਾਤ ਦੌਰਾਨ ਪੰਜਾਬ ਯੂਥ ਚੇਅਰਮੈਨ ਸ਼੍ਰੀ ਰੋਹਿਤ ਅਬਰੋਲ ਨੇ ਕਿਹਾ ਕਿ ਏਡੀਸੀ ਸੁਭਾਸ਼ ਚੰਦਰ ਪਿਛਲੇ ਲੰਬੇ ਸਮੇਂ ਤੋਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਹਨ ਔਰ ਇਹਨਾਂ ਦੀ ਕਾਰਜਕਾਰੀ ਬਹੁਤ ਹੀ ਵਧੀਆ ਹੈ। ਇਹਨਾਂ ਦੀ ਅਗਵਾਈ ਹੇਠ ਅਨੇਕਾਂ ਜ਼ਿਲ੍ਹੇ ਦੇ ਵਿੱਚ ਕੈਂਪ ਲੱਗ ਰਹੇ ਹਨ, ਇਸ ਲਈ ਉਹਨਾਂ ਦਾ ਧੰਨਵਾਦ ਕਰਦੇ ਹਨ।
ਸੁਭਾਸ਼ ਚੰਦਰ ਜੀ ਜਿੰਦਾਬਾਦ। ਏਡੀਸੀ ਸਾਹਿਬ ਜਿੰਦਾਬਾਦ। ਏਡੀਸੀ ਗੁਰਦਾਸਪੁਰ ਜਿੰਦਾਬਾਦ। ਏਡੀਸੀ ਸੁਭਾਸ਼ ਚੰਦਰ ਜਿੰਦਾਬਾਦ। ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ। ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ। ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ। ਸ਼੍ਰੀ ਪਵਨ ਕੁਮਾਰ ਗੁਪਤਾ ਜੀ ਜਿੰਦਾਬਾਦ। ਸ਼੍ਰੀ ਪਵਨ ਕੁਮਾਰ ਗੁਪਤਾ ਜੀ ਜਿੰਦਾਬਾਦ। ਰੋਹਿਤ ਅਬਰੋਲ, ਪੰਜਾਬ ਚੇਅਰਮੈਨ, ਸ਼ਿਵ ਸੈਨਾ ਹਿੰਦੁਸਤਾਨ ਤੋਂ। ਅੱਜ ਅਸੀਂ ਸਾਡੇ ਗੁਰਦਾਸਪੁਰ ਦੇ ਬਹੁਤ ਹੀ ਸੀਨੀਅਰ ਤੇ ਮਾਨਯੋਗ ਏਡੀਸੀ ਸਾਹਿਬ ਸੁਭਾਸ਼ ਚੰਦਰ ਜੀ ਨੂੰ ਅਸੀਂ ਸਨਮਾਨਿਤ ਕਰਨ ਆਏ ਹਾਂ, ਕਿਉਂਕਿ ਕੱਲ੍ਹ ਆਪਾਂ ਉਹਨਾਂ ਦੀ ਇੱਕ ਵੀਡੀਓ ਦੇਖੀ ਸੀ ਸੋਸ਼ਲ ਮੀਡੀਆ ਤੇ, ਜਿੱਥੇ ਕੋਈ ਇੱਕ ਹਿੰਦੂ ਸੰਗਠਨ ਵੱਲੋਂ ਉਹਨਾਂ ਤੇ ਗਲਤ ਐਲੀਗੇਸ਼ਨ ਲਗਾਏ ਜਾ ਰਹੇ ਸੀਗੇ। ਜਦੋਂ ਆਪਾਂ ਇਹ ਚੀਜ਼ ਨੂੰ ਵੈਰੀਫਾਈ ਕੀਤਾ, ਉਸ ਦੇ ਵਿੱਚ ਜਦੋਂ ਆਪਾਂ ਨੂੰ ਡੂੰਘੀ ਗਹਿਰਾਈ ਨਾਲ ਦੇਖਿਆ ਤਾਂ ਉਹਦੇ ਵਿੱਚ ਏਡੀਸੀ ਸਾਹਿਬ ਨੇ ਬਿਲਕੁਲ ਸਹੀ ਸੀਗੇ ਆਪਣੀ ਜਗ੍ਹਾ ਤੇ। ਉਹਨਾਂ ਨੇ ਝੁਕਣ ਤੋਂ ਇਨਕਾਰ ਕਰਤਾ। ਇਸ ਕਰਕੇ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਸੀਗਾ ਕਿ ਉਹ ਆਪਣੇ ਦਬਾਅ ਪਾ ਕੇ ਗਲਤ ਕੰਮ ਕਰਨ, ਪਰ ਉਹਨਾਂ ਨੇ ਇਹ ਚੀਜ਼ ਕਰਨ ਤੋਂ ਇਨਕਾਰ ਕਰਤਾ। ਇਸ ਕਰਕੇ ਉਹਨਾਂ ਦਾ ਵਿਰੋਧ ਹੋਇਆ ਸੀਗਾ, ਤਾਂ ਆਪਾਂ ਉਹਨਾਂ ਦੇ ਹੱਕ ਵਿੱਚ ਆਏ ਹਾਂ। ਸੋ ਅੱਜ ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਹੈ ਤੇ ਪੂਰਾ ਆਸ਼ਵਾਸਨ ਦਿੱਤਾ ਹੈ।
ਕੱਲ੍ਹ ਧਰਨਾ ਲਗਾਇਆ ਗਿਆ, ਕਿਹੜਾ ਸੰਗਠਨ ਸੀ, ਉਹ ਪਤਾ ਤੁਹਾਨੂੰ?
ਹਿੰਦੂ ਸੰਗਠਨ ਸੀਗਾ ਜੀ। ਮੈਂ ਚਲੋ ਆਪਾਂ ਉਹਨਾਂ ਦਾ ਨਾਂ ਨਹੀਂ ਲੈ ਸਕਦੇ, ਆਪਾਂ ਉਹ ਆਪਣਾ ਕੰਮ ਕਰ ਰਹੇ, ਅਸੀਂ ਆਪਣਾ ਕੰਮ ਕਰ ਰਹੇ ਹਾਂ। ਤੋ ਉਹਨਾਂ ਦਾ ਕੰਮ ਸੀਗਾ, ਉਹਨਾਂ ਦਾ ਆਪਣਾ ਕੰਮ ਕੀਤਾ, ਅਸੀਂ ਆਪਣਾ ਕੰਮ ਕੀਤਾ।
ਸ਼ਿਵ ਸੈਨਾ ਹੀ ਸ਼ਿਵ ਸੈਨਾ ਦੇ ਖਿਲਾਫ ਉਤਰ ਗਈ ਹੁਣ।
ਦੇਖੋ ਜੀ, ਇਹ ਗੱਲ ਨਹੀਂ ਹੁੰਦੀ। ਸਭ ਤੋਂ ਪਹਿਲਾਂ ਕੋਈ ਇਮਾਨਦਾਰੀ ਵੀ ਦੇਖਣੀ ਚਾਹੀਦੀ ਕਿਸੇ ਅਫਸਰ ਦੀ ਜਾਂ ਕੋਈ ਸੱਚਾਈ ਵੀ ਦੇਖਣੀ ਚਾਹੀਦੀ ਹੈ। ਕੋਈ ਆਪਾਂ ਆਪਣੇ ਜੀਵਨ ਦੇ ਵਿੱਚ ਬੜਾ ਕੁਝ ਦੇਖਦੇ ਹਾਂ, ਪਰ ਕਿਤੇ ਸੱਚਾਈ ਦੇ ਨਾਲ ਵੀ ਸਾਨੂੰ ਕਰਨਾ ਪੈਂਦਾ। ਹਮੇਸ਼ਾ ਆਪਾਂ ਪਾਰਟੀਬਾਜ਼ੀ ਨਹੀਂ ਦੇਖਣੀ ਚਾਹੀਦੀ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੀ ਸਾਨੂੰ ਇਨਸਾਨੀਅਤ ਦਾ ਸਾਥ ਦੇਣਾ ਚਾਹੀਦਾ।
ਹੁਣ ਸ਼ਿਵ ਸੈਨਾ ਦੂਜੀ ਵੱਲੋਂ ਕਿਹਾ ਜਾ ਰਿਹਾ ਕਿ ਧਰਨੇ ਜੇ ਬਦਲੀ ਨੇ ਇਹਨਾਂ ਦੀ ਬਦਲੀ ਕੀਤੀ ਹੈ, ਨਹੀਂ ਤੇ ਧਰਨੇ ਲਗਾਏ ਜਾਣਗੇ, ਰੋਸ ਪ੍ਰਦਰਸ਼ਨ ਕੀਤਾ ਜਾਏਗਾ ਤੇ ਉਹਨਾਂ ਨੂੰ ਕਾਲੀਆਂ ਝੰਡੀਆਂ ਵਿਖਾਈਆਂ ਜਾਣਗੀਆਂ।
ਜੀ, ਤਾਂ ਉਹਨਾਂ ਦਾ ਹੱਕ ਵਾ, ਉਹ ਜੋ ਮਰਜ਼ੀ ਕਰ ਸਕਦੇ ਆ। ਅਗਰ ਜੇ ਉਹ ਧਰਨਾ ਲਗਾਉਣਗੇ ਤਾਂ ਅਸੀਂ ਵੀ ਲਗਾਵਾਂਗੇ, ਅਗਰ ਇਹਨਾਂ ਦੀ ਬਦਲੀ ਹੋਏਗੀ ਤੇ।
ਤੁਸੀਂ ਇਹਨਾਂ ਦੇ ਹੱਕ 'ਚ ਲਗਾਓ?
ਬਿਲਕੁਲ, ਇਹਨਾਂ ਦੇ ਹੱਕ 'ਚ ਲਗਾਵਾਂਗੇ ਅਸੀਂ ਧਰਨਾ। ਅੱਜ ਅਸੀਂ 100 ਬੰਦਾ ਆਏ ਹਾਂ, ਕੱਲ੍ਹ ਅਸੀਂ 200 ਆਵਾਂਗੇ, 400 ਆਵਾਂਗੇ, ਆਪਾਂ ਵੀ ਇਹਨਾਂ ਦੇ ਹੱਕ 'ਚ ਧਰਨਾ ਲਾਵਾਂਗੇ। ਅਗਰ ਇਹੋ ਜਿਹੇ ਇਮਾਨਦਾਰ ਅਫਸਰ ਨਾਲ ਧੱਕਾ ਹੋਏਗਾ ਤਾਂ ਆਪਾਂ ਉਹਨਾਂ ਦੇ ਹੱਕ 'ਚ ਬਿਲਕੁਲ ਖੜਾਂਗੇ।
ਕੀ ਗੱਲਬਾਤ ਕੀਤੀ ਗਈ ਏਡੀਸੀ ਨੂੰ, ਕਿਵੇਂ ਸਨਮਾਨਿਤ?
ਬਿਲਕੁਲ, ਆਪਾਂ ਉਹਨਾਂ ਨੂੰ ਮਿਲ ਕੇ ਆਸ਼ਵਾਸਨ ਦਿੱਤਾ ਪੂਰਾ ਕਿ ਸਰ, ਆਪਾਂ ਤੁਹਾਡੇ ਨਾਲ ਹੈ, ਤੁਸੀਂ ਅਗਰ ਕੋਈ ਗਲਤ ਕੰਮ ਨਹੀਂ ਕੀਤਾ ਤੁਹਾਨੂੰ ਡਰਨ ਦੀ ਲੋੜ ਵੀ ਨਹੀਂ ਹੈ, ਤੇ ਨਾ ਉਹ ਡਰ ਰਹੇ ਨੇ। ਬਿਲਕੁਲ ਆਪਣੀ ਜਗ੍ਹਾ ਬਿਲਕੁਲ ਸਹੀ ਨੇ, ਉਹਨਾਂ ਕੋਲ ਐਵੀਡੈਂਸ ਨੇ, ਉਹ ਆਪਣੀ ਜਗ੍ਹਾ ਬਿਲਕੁਲ ਠੀਕ ਨੇ।